ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਜੋ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਅੱਜ 25 ਤਰੀਕ 26 ਤਰੀਕ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਰਹੂਗਾ। ਜਿਵੇਂ ਕਿ ਅਸੀਂ ਤੁਹਾਨੂੰ ਲਾਈਵ ਵੀਡੀਓ ਸਵੇਰ ਦੇ ਸਮੇਂ ਅਪਡੇਟ ਦੇ ਦਿੱਤੀ ਸੀ ਕਿ 10-11 ਵਜੇ ਤੋਂ ਬਾਅਦ ਜਿਹੜਾ ਮੌਸਮ ਆ ਉਹ ਦੁਬਾਰਾ ਸਾਫ਼ ਹੋ ਜਾਊਗਾ ਤੇ ਟੁੱਟਵੀਂ ਬੱਦਲਾਂ ਦੀ ਆਵਾਜਾਈ ਜਿਹੜੀ ਉਹ ਬਣੀ ਰਹੂਗੀ। ਉਸੇ ਤਰ੍ਹਾਂ ਤੁਸੀਂ ਲਾਈਵ ਜਿਹੜੀ ਅਪਡੇਟ ਦੇਖ ਸਕਦੇ ਹੋ, ਜਿਹੜਾ Punjab ਦਾ ਮੌਸਮ ਹੈ ਉਹ ਬਿਲਕੁਲ ਸਾਫ਼ ਹੋ ਚੁੱਕਿਆ ਸੀ। ਕਲੀਅਰ, ਪੂਰਾ ਕਲੀਅਰ ਤਾਂ ਨਹੀਂ ਕਹਿ ਸਕਦੇ ਕਿਉਂਕਿ ਟੁੱਟਵੀਂ ਬੱਦਲਾਂ ਦੀ ਆਵਾਜਾਈ ਇਸ ਸਮੇਂ ਬਣੀ ਹੋਈ ਹੈ, ਪਰੰਤੂ ਜਿਹੜਾ ਖੁਸ਼ਕ ਤੇ ਸਾਫ਼ ਬਣ ਚੁੱਕਿਆ ਤੇ ਹਵਾਵਾਂ ਨੇ ਜਿਹੜੀਆਂ ਉਹ ਵੀ ਹਲਕੀਆਂ ਫੁਲਕੀਆਂ ਦੱਖਣ ਪੱਛਮੀ ਚੱਲ ਰਹੀਆਂ ਨੇ ਤੇ ਕੁਝ ਖੇਤਰਾਂ ਦੇ ਵਿੱਚ ਪੂਰਬੀ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਕਿ ਸਵੇਰ ਦੇ ਸਮੇਂ ਤੁਹਾਨੂੰ ਜਿਹੜੀ ਅਸੀਂ ਅਪਡੇਟ ਦਿੱਤੀ ਸੀ ਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਆ ਜਿਹੜਾ ਉਹ ਚੰਗਾ ਸਰਾਟੇਦਾਰ ਮੀਂਹ ਪਊਗਾ ਤੇ ਕੁਝ ਦੇ ਵਿੱਚ ਹਲਕੀ ਫੁਲਕੀ ਕਿਣਮਣ ਕਣੀ ਆ ਜਿਹੜੀ ਉਹੀ ਹੀ ਦੇਖਣ ਨੂੰ ਮਿਲੂਗੀ। ਜਿਵੇਂ ਕਿ ਸ੍ਰੀ ਫਤਿਹਗੜ੍ਹ ਸਾਹਿਬ ਤੇ ਉਸ ਤੋਂ ਬਾਅਦ ਚੰਡੀਗੜ੍ਹ, ਮੋਹਾਲੀ, ਰੂਪਨਗਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਤੇ ਇਹਨਾਂ ਇਲਾਕਿਆਂ ਦੇ ਵਿੱਚ, ਨਵਾਂਸ਼ਹਿਰ, ਹੁਸ਼ਿਆਰਪੁਰ ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਪਠਾਨਕੋਟ, ਗੁਰਦਾਸਪੁਰ ਤੇ ਕੁਝ ਕੁ ਇਲਾਕੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ, ਜਿਨ੍ਹਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵਧੀਆ ਤੇ ਚੰਗੇ ਸਰਾਟੇ ਨੇ ਜਿਹੜੇ ਦੇਖਣ ਨੂੰ ਮਿਲੇ ਨੇ। ਉਸ ਤੋਂ ਬਾਅਦ ਪਟਿਆਲੇ ਦੇ ਵੀ ਕੁਝ ਖੇਤਰਾਂ ਦੇ ਵਿੱਚ ਜਿਹੜੇ ਚੰਗੇ ਸਰਾਟੇ ਨੇ ਮੀਂਹ ਦੇ ਅੱਧੇ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲੇ ਨੇ। ਕਈ ਇਲਾਕੇ ਸੁੱਕੇ ਰਹਿ ਚੁੱਕੇ ਨੇ ਅੱਜ ਵੀ। ਕਈ ਇਲਾਕਿਆਂ ਦੇ ਵਿੱਚ ਸਿਰਫ ਕਿਣਮਣ ਕਣੀ ਹੀ ਹੋਈ ਆ, ਮੀਂਹ ਨਹੀਂ ਪਿਆ। ਇਸੇ ਤਰ੍ਹਾਂ ਦੱਖਣ ਪੱਛਮੀ ਏਰੀਏ ਦੇ ਵਿੱਚ ਜੇਕਰ ਗੱਲ ਕਰੀਏ, ਇਸ ਇਲਾਕਿਆਂ ਦੇ ਵਿੱਚ ਵੀ ਬਹੁਤ ਘੱਟ ਚਾਂਸ ਨੇ ਜਿਹੜੇ ਮੀਂਹ ਦੇ, ਥੋੜ੍ਹੇ ਬਹੁਤ ਇਲਾਕਿਆਂ ਦੇ ਵਿੱਚ ਹੀ ਜਿਹੜੇ ਮੀਂਹ ਆ ਅੱਜ ਆਪਾਂ ਨੂੰ ਦੇਖਣ ਨੂੰ ਮਿਲਿਆ। ਇਸ ਤਰ੍ਹਾਂ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਘੱਟ ਕਾਰਵਾਈਆਂ ਹੋਈਆਂ ਨੇ। ਤੇ ਬਾਕੀ ਦੋਸਤੋ, ਇਹਨਾਂ ਦੇ ਵਿੱਚ ਜਿਹੜਾ ਮੀਂਹ ਆ ਉਹ ਪਿਆ, ਜਿਹੜੇ ਇੱਧਰ ਅਸੀਂ ਦੱਸ ਸਕਦੇ ਹਾਂ, ਇਹਨਾਂ ਦੇ ਇਲਾਕਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਆ ਜਿਹੜਾ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਿਆ। ਬਾਕੀ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਦੀ ਗੱਲ ਕਰੀਏ ਤਾਂ ਜਿਹੜਾ ਮੌਸਮ ਆ ਉਹ ਠੀਕ ਠਾਕ ਰਹੂਗਾ, ਟੁੱਟਵੀਂ ਬੱਦਲਾਂ ਦੀ ਆਵਾਜਾਈ ਰਹੂਗੀ। ਪੂਰਬੀ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਨਾ ਮਾਤਰ ਰੂਪ ਦੇ ਵਿੱਚ ਦੁਪਹਿਰ ਤੋਂ ਬਾਅਦ ਹੋਣਗੀਆਂ। ਬਾਕੀ ਰਾਤ ਦੇ ਮੌਸਮ ਦੀ ਜੋ ਵੀ ਅਪਡੇਟ ਆਊਗੀ ਰਾਤ ਨੂੰ ਦੱਸਾਂਗੇ, ਸੈਟੇਲਾਈਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰਾਂਗੇ। ਇਸ ਸਮੇਂ ਜਿਹੜਾ ਸਿਸਟਮ ਸੀ ਉਹ ਤੁਸੀਂ ਦੇਖ ਸਕਦੇ ਹੋ ਜੰਮੂ ਐਂਡ ਕਸ਼ਮੀਰ ਦੇ ਵਿੱਚ ਪਹੁੰਚ ਚੁੱਕਿਆ, ਜਿਹੜਾ ਕਿ ਤੁਹਾਨੂੰ ਅਸੀਂ ਪਿਛਲੇ ਦਿਨਾਂ ਤੋਂ ਦੱਸਦੇ ਆ ਰਹੇ ਹਾਂ ਕਿ Punjab ਦੇ ਉੱਤੇ ਉਸ ਦਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਹੈਗਾ, ਸਿਰਫ ਨਾ ਮਾਤਰ ਪ੍ਰਭਾਵ ਹੀ ਹੋਊਗਾ। ਵੱਖ-ਵੱਖ ਖੇਤਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਉਸੇ ਤਰ੍ਹਾਂ ਤੁਸੀਂ ਦੇਖਿਆ ਵੀ ਹੋਊਗਾ ਕੁਝ ਕੁ ਖੇਤਰਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਤੇ ਬਾਕੀ ਉਸ ਤੋਂ ਬਾਅਦ ਇਸ ਸਮੇਂ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਤੇ ਉਸ ਤੋਂ ਬਾਅਦ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਇਸੇ ਤਰ੍ਹਾਂ ਐਮਪੀ ਯੂਪੀ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਬਾਕੀ ਦੋਸਤੋ, ਅਸੀਂ ਤੁਹਾਨੂੰ ਹਰ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਆ ਦੁਪਹਿਰ ਤੋਂ ਬਾਅਦ ਦੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਲਾਈਵ ਵੀਡੀਓ ਦੇ ਰਾਹੀਂ ਵੀ ਕਰ ਦਾਂਗੇ ਜੇਕਰ ਕੋਈ ਬਦਲਾਵ ਆਉਂਦਾ, ਪਰੰਤੂ ਇਹ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਦੇ ਜਿਹੜੇ ਮੌਸਮ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਰਾਤ ਦੇ ਮੌਸਮ ਦੀ ਜੋ ਅਪਡੇਟ ਆਊਗੀ, ਉਹ ਤੁਹਾਡੇ ਨਾਲ ਅਸੀਂ ਦੁਬਾਰਾ ਵੀਡੀਓ ਬਣਾ ਕੇ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰ ਦੇਵਾਂਗੇ। ਤੇ ਬਾਕੀ ਤੁਹਾਨੂੰ ਅਸੀਂ ਜੋ ਭਾਰਤੀ ਮੌਸਮ ਵਿਭਾਗ ਦਾ ਜਿਹੜਾ IMD ਦਾ ਜੋ ਰਡਾਰ ਦੀ ਤਸਵੀਰ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਸੈਟਲਾਈਟ ਦੀ। ਤੇ ਕਿਉਂਕਿ ਉਸ ਦੇ ਵਿੱਚ ਜੋ ਮੌਸਮ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਕਿੰਨਾ ਕੁ ਜਿਹੜਾ ਸਟਰੋਂਗ ਸਿਸਟਮ ਹੈ, ਕਿਉਂਕਿ ਇਸ ਸਿਸਟਮ ਦਾ ਕੋਈ ਜ਼ਿਆਦਾ ਵੱਡਾ ਤਕੜਾ ਸਿਸਟਮ ਨਹੀਂ ਸੀ, ਸਿਰਫ ਕੁਝ ਖੇਤਰਾਂ ਦੇ ਵਿੱਚ ਜਿਹੜੇ ਪੂਰਬੀ ਖੇਤਰ ਨੇ ਉਹਨਾਂ ਦੇ ਵਿੱਚ ਹੀ ਜਿਹੜਾ ਚੰਗਾ ਮੀਂਹ ਹੈ ਉਹ ਦੇਖਣ ਨੂੰ ਮਿਲਿਆ। ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਅਸੀਂ ਮੌਸਮ ਜੋ ਰਡਾਰ ਦੀ ਤਸਵੀਰ ਹੈ ਮੌਸਮ ਭਾਰਤੀ ਮੌਸਮ IMD ਦੀ, ਉਸ ਦੇ ਮੁਤਾਬਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਦੇਖ ਸਕਦੇ ਹੋ ਤੁਸੀਂ ਹਰਿਆਣੇ ਦੇ ਵਿੱਚੋਂ ਵੀ ਇਹ ਥੋੜ੍ਹਾ ਜਿਹਾ ਸਿਸਟਮ ਅੱਗੇ ਲੰਘ ਚੁੱਕਿਆ ਇਸ ਤਰ੍ਹਾਂ ਤੇ ਖਿੰਡ ਪੁੰਡ ਗਿਆ, ਆਪਾਂ ਕਹਿ ਸਕਦੇ ਖਿਲਰ ਚੁੱਕਿਆ ਇਸ ਸਮਾਂ। ਇੱਧਰ ਹਜੇ ਬਣਿਆ ਹੋਇਆ, ਪਰੰਤੂ ਪੂਰਬੀ ਹਵਾਵਾਂ ਕਈ ਇਲਾਕਿਆਂ ਵਿੱਚ ਚੱਲ ਰਹੀਆਂ ਨੇ, ਇਸ ਤਰ੍ਹਾਂ ਆ ਰਹੀਆਂ ਨੇ। ਤਾਂ ਰਾਤ ਨੂੰ ਵੀ ਕੁਝ ਕੁ ਖੇਤਰਾਂ ਦੇ ਵਿੱਚ ਜਿਹੜਾ ਹਿਮਾਚਲ ਦੇ ਨਾਲ ਲੱਗਦੇ ਨੇ, ਇਹਨਾਂ ਦੇ ਵਿੱਚ ਕਿਣਮਣ ਕਣੀ ਹੋ ਸਕਦੀ ਹੈ। ਤੇ ਇੱਧਰੋਂ ਜੰਮੂ ਦੇ ਵਿੱਚ ਇਸ ਸਮੇਂ ਮੀਂਹ ਪੈ ਰਿਹਾ, ਉਹ ਤੁਹਾਨੂੰ ਅਸੀਂ ਦੂਸਰੇ ਸੈਟਲਾਈਟ ਦੀ ਤਸਵੀਰ ਵੀ ਦਿਖਾ ਚੁੱਕੇ ਹਾਂ। ਜੇਕਰ ਇਹ ਅੱਗੇ ਵੱਲ ਵਧਦੇ ਨੇ ਤਾਂ ਅੱਜ ਦਾ ਤੇ ਕੱਲ੍ਹ ਦੇ ਦਿਨ ਹੋਰ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਵਿੱਚ ਥੋੜ੍ਹੀਆਂ ਬਹੁਤ ਦੇਖਣ ਨੂੰ ਮਿਲਣਗੀਆਂ। ਤੇ ਉਸ ਤੋਂ ਬਾਅਦ ਜਿਹੜੇ ਦੱਖਣ ਪੱਛਮੀ ਏਰੀਏ ਰਹਿ ਗਏ ਤਾਂ ਉਹਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਪਹੁੰਚ ਰਿਹਾ, ਤਾਂ ਇਹ ਸਿਸਟਮ ਹੈ ਜਿਹੜਾ ਅਸੀਂ ਕਹਿ ਸਕਦੇ ਹਾਂ, ਇਹ ਸਿਸਟਮ ਹੈ ਜਿਹੜਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਿਸਟਮ ਹੈ ਜਿਹੜਾ ਇਹ ਦੱਖਣ ਪੱਛਮੀ ਏਰੀਏ ਨੂੰ ਰਾਜਸਥਾਨ ਵਾਲੀ ਸਾਈਡ ਤੋਂ ਕਵਰ ਕਰੂਗਾ ਇਹ ਇਹਨਾਂ ਇਲਾਕਿਆਂ ਨੂੰ। ਇਹ ਹੋ ਸਕਦਾ ਅੱਜ ਜਾਂ ਕੱਲ੍ਹ ਨੂੰ ਇਹ ਥੋੜ੍ਹਾ ਜਿਹਾ ਨੇੜੇ ਜਾਵੇ ਤੇ ਕੱਲ੍ਹ ਨੂੰ ਵੀ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਸ ਸਿਸਟਮ ਦੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਬਾਕੀ ਦੋਸਤੋ, ਕੋਈ ਵੀ ਵੱਡੀ ਅਪਡੇਟ ਮੌਸਮ ਦੇ ਵਿੱਚ ਤਬਦੀਲੀ ਦੀ ਆਊਗੀ, YouTube channel ਅਤੇ Facebook ID ਸਤਿਗੁਰ ਭੰਗੂ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਰੂਰ ਤੁਸੀਂ ਸਾਨੂੰ ਵੱਧ ਤੋਂ ਵੱਧ ਫੋਲੋ ਕਰ ਸਕਦੇ ਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸਪੋਰਟ ਕਰ ਸਕਦੇ ਹੋ, ਤੇ ਤਾਂ ਜੋ ਤੁਹਾਨੂੰ ਹਰ ਸਮੇਂ-ਸਮੇਂ ਦੀ ਅਪਡੇਟ ਮਿਲਦੀ ਰਹੇ ਤਾਂ ਤੁਸੀਂ ਘੰਟੀ ਵਾਲਾ ਬਟਨ YouTube channel Mosam Punjab TV ਦਾ ਜਰੂਰ ਦੱਬ ਲੈਣਾ। ਤੇ ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਆ ਚੁੱਕੀ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ 40 ਡਿਗਰੀ ਦੇ ਆਸ-ਪਾਸ ਪਹੁੰਚ ਚੁੱਕਿਆ ਸੀ, ਉਹ ਅੱਜ 30 ਤੋਂ 33 ਡਿਗਰੀ ਦੇ ਆਸ-ਪਾਸ ਜਿਹੜਾ ਜਾਂ 34 ਡਿਗਰੀ ਦੇ ਆਸ-ਪਾਸ ਹੀ ਦਰਜ ਕੀਤਾ ਗਿਆ ਵੱਖ-ਵੱਖ ਖੇਤਰਾਂ ਦਾ। ਤੇ ਬਾਕੀ ਰਾਤ ਦੇ ਮੌਸਮ ਦੀ ਜੋ ਅਪਡੇਟ ਆਊਗੀ, ਉਹ ਅਸੀਂ ਰਾਤ ਦੇ ਸਮੇਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।